ਹਾਂਜੀ, ਮੇਰਾ ਨਾਮ ਕਾਜਲ ਹੈਗਾ, ਮੈਂ ਪਿੰਡ ਬੜਲਾ ਦੀ ਵਾਸੀ ਹਾਂ। ਤੇ ਬੋਡੀ ਸਰਵਿਸ ਤੋਂ ਪਹਿਲੇ ਮੈਨੂੰ ਜੋ ਵੀ ਪ੍ਰੋਬਲਮ ਸੀਗਾ, ਜਿਸ ਤਰ੍ਹਾਂ ਸਾਹ ਦੀ ਦਿੱਕਤ ਸੀਗੀ, ਮਤਲਬ ਗੋਡਿਆਂ 'ਚ ਪੇਨ, ਦਰਦਾਂ ਵਗੈਰਾ, ਨੀਂਦ ਨਹੀਂ ਆਉਣਾ, ਇਸ ਤਰ੍ਹਾਂ ਕਈ ਤਰ੍ਹਾਂ ਦੀਆਂ ਪ੍ਰੋਬਲਮ ਸੀਗੀਆਂ ਮੈਨੂੰ।
ਸਾਹ ਵੀ ਚੜ੍ਹਦਾ ਸੀ ਤੁਹਾਨੂੰ?
ਹਾਂਜੀ, ਸਾਹ ਦੀ ਦਿੱਕਤ ਸੀਗੀ, ਹਾਂਜੀ।
ਅੱਛਾ, ਹੋਰ ਕੋਈ ਗੈਸ, ਐਸਿਡਿਟੀ ਵਗੈਰਾ ਏਦਾਂ ਦੀ?
ਹਾਂਜੀ, ਪੇਟ ਪ੍ਰੋਬਲਮ, ਗੈਸ ਵਗੈਰਾ, ਐਸਿਡਿਟੀ ਸਭ ਕੁਝ ਸੀਗਾ ਤਕਰੀਬਨ।
ਹਾਂਜੀ। ਹੁਣ ਤੁਸੀਂ ਫਿਰ 13 ਅਗਸਤ ਨੂੰ ਬੋਡੀ ਸਰਵਿਸ ਪੈਕ ਲਿਆ, ਹੁਣ 40 ਦਿਨ ਹੋ ਗਏ। ਉਹ ਬੋਡੀ ਸਰਵਿਸ ਪੈਕ ਯੂਜ਼ ਕਰਨੇ ਤੋਂ ਬਾਅਦ ਤੁਹਾਨੂੰ ਕੀ ਕੀ ਜਿਹੜੀ ਚੀਜ਼ਾਂ ਉਹ ਤੁਹਾਨੂੰ ਜਿਹੜਾ ਕਿ ਫਰਕ, ਕੀ ਕੀ ਚੀਜ਼ਾਂ 'ਚ ਫਰਕ ਆਇਆ ਤੁਹਾਨੂੰ?
ਦੇਖੋ ਜੀ, ਫਰਕ ਮੈਨੂੰ ਜਿਸ ਤਰ੍ਹਾਂ ਸਾਹ ਦੀ ਪ੍ਰੋਬਲਮ ਸੀਗੀ, ਉਹ ਬਿਲਕੁਲ ਇਸ ਟਾਈਮ 'ਚ ਠੀਕ ਹੈਗੀ ਹੈ। ਤੇ ਬਾਕੀ ਲੱਤਾਂ ਪੇਨ ਬਿਲਕੁਲ ਠੀਕ ਠਾਕ ਹੈਗੇ, ਨੀਂਦ ਵਗੈਰਾ ਬਿਲਕੁਲ ਪ੍ਰੋਪਰ ਠੀਕ ਠਾਕ ਆ ਰਹੀ ਹੈਗੀ।
ਪਹਿਲੇ ਯਾਨੀ ਕਿ ਤੁਹਾਨੂੰ ਨੀਂਦ ਨਹੀਂ ਆਉਂਦੀ ਸੀ?
ਨਹੀਂ ਜੀ, ਬਿਲਕੁਲ ਨਹੀਂ ਆਉਂਦੀ ਸੀਗੀ। ਹਾਂਜੀ, ਕਾਫੀ ਜ਼ਿਆਦਾ ਪ੍ਰੋਬਲਮ ਸੀਗੀਆਂ।
ਹਾਂਜੀ, ਜਿੱਦਾਂ ਬਾਕੀ ਲੀਵਰ ਵਗੈਰਾ ਜਾਂ ਗੈਸ, ਐਸਿਡਿਟੀ ਵਗੈਰਾ ਉਹਦਾ?
ਹਾਂਜੀ, ਸੀ।
ਅੱਛਾ, ਉਹਦਾ ਹੁਣ ਕੀ ਫਰਕ ਪਿਆ?
ਉਹਦਾ ਮਤਲਬ ਕਿ ਪ੍ਰੋਪਰ ਬਿਲਕੁਲ ਠੀਕ ਠਾਕ ਹੈਗੀ, ਉਹਦਾ ਕਾਫੀ ਫਰਕ ਹੈਗਾ।
ਹਾਂਜੀ, ਹੋਰ ਵੀ ਕੋਈ ਦਿੱਕਤ ਸੀ ਜੀ ਤੁਹਾਨੂੰ ਕੋਈ ਜੋ ਠੀਕ ਹੋ ਗਈ? ਤੁਹਾਨੂੰ ਸਰਵਾਈਕਲ ਵਗੈਰਾ ਵੀ ਤੁਸੀਂ ਦੱਸਦੇ ਸੀ।
ਹਾਂਜੀ, ਸਰਵਾਈਕਲ ਪੇਨ ਸੀਗੀ ਮੇਰੀ ਕਾਫੀ ਪੇਨ, ਜਿੱਦਾਂ ਪਿੱਠ 'ਚ ਦਰਦ ਰਹਿਣਾ, ਲੱਤਾਂ 'ਚ ਦਰਦ ਰਹਿਣਾ, ਨੀਂਦ ਨਹੀਂ ਆਉਣਾ, ਇਸ ਤਰ੍ਹਾਂ ਕਾਫੀ ਪ੍ਰੋਬਲਮ ਸੀਗੀਆਂ ਤੇ ਜੋ ਕਿ ਹੁਣ ਕਾਫੀ ਫਰਕ ਹੈਗਾ।
ਯਾਨੀ ਕਿ ਤੁਹਾਡਾ 40 ਦਿਨ ਦਾ ਕੋਰਸ ਪੂਰਾ ਹੋ ਗਿਆ ਤੇ 50 ਦਿਨ ਦਾ ਕੋਰਸ ਹੁੰਦਾ ਕਿ ਤੁਸੀਂ ਥੋੜਾ ਜਿਹਾ ਡੋਜ਼ ਚਲੋ ਜ਼ਿਆਦਾ ਲੈ ਲਈ ਤੇ ਤੁਹਾਨੂੰ ਅੱਜ ਅਸੀਂ 50 ਦਿਨ ਦਾ ਹੋਰ ਕੋਰਸ ਦਿੱਤਾ। ਤੇ ਇਹ ਹੁਣ ਤੁਸੀਂ ਰੈਗੂਲਰ ਯੂਜ਼ ਕਰ ਰਹੇ ਹੋ।
ਹਾਂਜੀ।
ਤੇ ਵੀਰ ਜੀ ਨੇ ਜਿੱਦਾਂ ਦੱਸਿਆ ਕਿ ਇਹਨਾਂ ਦੀ ਮਾਤਾ ਜੀ ਨੂੰ ਵੀ ਪ੍ਰੋਬਲਮ ਹੈ, ਇਹ ਉਹਨਾਂ ਨੂੰ ਵੀ ਹੁਣ ਦਵਾ ਰਹੇ ਆ ਕੋਰਸ ਤੇ ਆਪ ਵੀ ਇਹਨਾਂ ਨੇ ਡਿਮਾਂਡ ਕੀਤੀ ਵੀ ਸਾਨੂੰ ਵੀ ਭੇਜੋ। ਤੇ ਇਹ ਜਿਹੜੀ ਤੁਹਾਡੀ ਵੀਡੀਓ ਹੈ, ਇਹ ਸਾਡੇ ਲੱਖਾਂ ਭੈਣ ਭਰਾ ਦੇਖਣਗੇ ਆਲ ਓਵਰ ਵਰਲਡ ਦੇ ਵਿੱਚ। ਤੇ ਤੁਸੀਂ ਕੀ ਇਹ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਮੇਰੇ ਵੱਲੋਂ ਤਾਂ ਇਹੀ ਹੈ ਕਿ ਕਾਫੀ ਜ਼ਿਆਦਾ ਫਾਇਦਾ ਹੈਗਾ ਇਹਨਾਂ ਦਵਾਈਆਂ ਪ੍ਰੋਡਕਟ ਦਾ ਹੈਗਾ। ਇਹ ਤਕਰੀਬਨ ਯੂਜ਼ ਕਰਨੇ ਚਾਹੀਦੀਆਂ ਹੈਗੀਆਂ, ਇਹਨਾਂ ਦਾ ਬੈਨੀਫਿਟ ਹੀ ਹੈਗਾ ਆ, ਨੁਕਸਾਨ ਕੋਈ ਵੀ ਨਹੀਂ ਹੈ ਇਹਨਾਂ ਦਾ।
ਬਿਲਕੁਲ ਠੀਕ ਹੈ।
ਬਿਲਕੁਲ ਠੀਕ ਠਾਕ ਹੈ। ਹਾਂਜੀ, ਮੈਂ ਆਪਣਾ ਮਤਲਬ ਕਿ ਐਕਸਪੀਰੀਅੰਸ ਦੱਸ ਰਹੀ ਹਾਂ ਕਿ ਕਾਫੀ ਜ਼ਿਆਦਾ ਇਹਨਾਂ ਦਾ ਬੈਨੀਫਿਟ ਹੈਗਾ ਤੇ ਸਾਰੇ ਯੂਜ਼ ਕਰੋ ਇਹਨਾਂ ਨੂੰ, ਕਾਫੀ ਫਾਇਦਾ ਹੋਵੇਗਾ।
ਹਾਂਜੀ ਵੀਰ ਜੀ, ਤੁਸੀਂ ਵੀ ਆਰਮੀ ਚੋਂ ਰਿਟਾਇਰਡ ਹੋ?
ਹਾਂਜੀ।
ਤੇ ਤੁਸੀਂ ਵੀ ਹੁਣ ਦੁਬਾਰਾ ਇਹ ਲੈ ਰਹੇ ਹੋ ਬੋਡੀ ਸਰਵਿਸ ਪੈਕ ਨਾ?
ਹਾਂਜੀ, ਪਹਿਲੇ ਬਿਮਾਰ ਹੋਏ ਸੀਗੇ ਸਨ 12 ਚ। 12 ਤੋਂ ਲੈ ਕੇ ਹੁਣ 24 ਸਾਲ ਆ ਗਿਆ, ਇਹਨਾਂ ਦੀ ਦਵਾਈ ਚੱਲਦੀ ਰਹਿੰਦੀ। ਜਿਸ ਦਿਨ ਦਾ ਹੀ ਬੋਡੀ ਇਹ ਸਰਵਿਸ ਲਈ ਹੈ, ਉਹ ਤੋਂ ਬਾਅਦ ਹੁਣ ਉਹ ਦਵਾਈ ਸਾਰੀ ਬੰਦ ਹੈ।